ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਚਲੋ ਆਪਾਂ ਹੁਣ ਮੱਕੀ ਦੀ ਬਿਜਾਈ ਕਰਦੇ ਦਿਖਾਉਂਦੇ ਤੁਹਾਨੂੰ। ਆਪਾਂ ਹੁਣ ਲੱਗੇ ਆ, ਪੈਲੀ ਤਾਂ ਤਿਆਰ ਹੋ ਗਈ, ਫਿਰ ਇੱਕ ਸੀਂ ਲਾਉਣੀ ਜ਼ਰੂਰੀ ਸੀ, ਸੀਂ ਲਾਉਂਦੇ ਆ ਤੇ ਮਿਲਦੇ ਆ ਤੁਹਾਨੂੰ। ਆ ਨਵੀਂ ਪੀੜ੍ਹੀ ਦਾ ਹਾਲ ਵੇਖ ਲਓ, ਉਹ ਲੁਕਦਾ ਫਿਰਦਾ ਵਾ। ਆ ਜਿਹੜਾ ਬੰਦਾ ਨਾ, ਆ ਜਿਹੜਾ ਆ ਵੇਖ ਢੇਮਾ ਮਾਰਦੇ ਆ, ਮੈਨੂੰ ਢੇਮਾ ਮਾਰਦੇ, ਨਾਲੇ ਮੈਂ ਇਹਨਾਂ ਦਾ tractor ਕਢਾਉਣਾ ਆ, ਨਾਲੇ ਮੈਨੂੰ ਢੇਮਾ ਮਾਰਦੇ ਆ। ਹੁਣ ਉਹ ਭੱਜ ਗਿਆ ਪਰਾਂ। ਆ ਵੇਖੋ ਜੀ, ਇਹ ਗੱਲ ਸੁਣ, ਆ ਇਹਨਾਂ ਨੂੰ ਚੀਜ਼ ਦੇਣ ਦਾ ਫਾਇਦਾ ਵਾ ਵੀ ਸਾਡਾ tractor ਹੀ ਇਹਨਾਂ ਛੱਪੜ ਜਿਹੇ 'ਚ ਸੁੱਟਤਾ ਜੀ। ਆ ਵੇਖੋ, ਕੋਈ ਹਾਲ ਆ ਇਹਨਾਂ ਦਾ, ਦੱਸੋ ਬੰਦਿਆਂ ਦਾ। ਓਏ ਆ ਵੇਖੋ, ਆਹ ਇੱਕ ਬੱਚੀ ਜਿਹੀ ਫਸਾਈ ਵਿੱਚ ਇਹਨਾਂ। ਚਲੋ ਆ ਜਾਓ, ਨਹੀਂ ਪਾਉਂਦਾ ਵਲੌਗ, ਆ ਜਾਓ ਯਾਰ। ਲਓ ਵੀ।
ਕੀਤਾ ਨਹੀਂ ਚੇਂਜ ਹੁਣ?
ਕਰਦੇ ਆ ਸੋਹਣਿਆ, ਸਬਰ ਤੇ ਕਰ। ਆਪ ਸਾਲਿਓ ਮੱਕੀ ਬੀਜ ਲਈ ਜੇ। ਲਓ ਜੀ, ਇੱਧਰ ਮੱਕੀ ਦੀ ਬਿਜਾਈ ਵੀ ਇੱਧਰ ਹੋ ਚੁੱਕੀ ਹੈ।
ਕਰਤੀ ਚਾਲੂ।
ਕਰਤੀ ਚਾਲੂ ਮੇਰੇ ਸੱਜਣਾਂ ਨੇ ਆ, ਮੇਰੇ ਸੱਜਣ ਨੇ। ਇਹ ਸੱਜਣ ਵੇਖ ਲਓ ਵੀ ਇਹ ਮੁੱਕੀਆਂ ਵਾਲੇ ਨੇ ਕਿ ਨਹੀਂ, ਪਹਿਲਾਂ ਮੈਨੂੰ ਇਹ ਦੱਸੋ। ਉਹ ਪਰਾਲੀ ਸੁੱਟ ਲੈਣੀ ਆ, ਪਰਾਲੀ ਦੀ ਅੱਗ ਲੱਗੀ ਜਿਹੜਾ ਸਿਆਪਾ ਪਾਇਆ ਈ ਇਹ।
ਕਹਿੰਦਾ ਰਹਿਣ ਦੀ, ਜਦੋਂ ਸੁੱਕ ਜੂ ਉਦੋਂ ਕੱਢ ਲਾਂਗੇ।
ਇਹ ਵੱਡਾ ਹੋਣ ਡਿਆ, ਇਹਨੂੰ ਪਾਣੀ ਲਾਓ, ਵੱਡਾ ਹੋ ਜਾਏਗਾ, 60 55 ਹੋ ਜਾਏਗਾ ਇਹ। ਲਓ ਜੀ, ਆਪਾਂ ਮੱਕੀ ਬੀਜ ਰਹੇ ਹਾਂ ਤੇ ਤੁਹਾਡਾ ਸਵਾਗਤ ਹੈ ਅੱਜ ਦੇ ਅਗਲੇ ਨਵੀਂ ਵੀਡੀਓ ਦੇ ਵਿੱਚ।
ਆਪਾਂ ਦੂਜੇ ਨੂੰ ਵੀ ਲਾਈਏ।
ਆ ਸਾਡਾ ਫੌਜੀ ਏ।
ਹੋ ਗਿਆ ਕੰਮ।
ਤੇ ਫੌਜੀ ਸਾਡਾ ਵੀ ਉਹ tractor ਇਹ SRI 1199।
ਵਾਲਾ ਬੰਦਾ।
ਹਾਂਜੀ।
ਜੇ ਤੂੰ ਰੋੜਾ ਜਾਂ ਉਹਦੇ ਰੋੜਾ ਇੱਕ ਬੰਨੇ।
ਪਾਵਰ ਪਾ ਰਹੇ ਆ ਆਪਾਂ ਜੀ ਮਿੱਤਰੋ, ਇੱਕ ਬੋਰਾ ਡਾਈ ਦਾ ਤੇ ਰੈਡੀ ਪਾਵਰ ਦਾ ਪੈਕਟ ਇੱਕ ਪਾ ਦਿਓ। ਇੱਕ ਕਿੱਲੇ 'ਚ ਰਿਜ਼ਲਟ ਕਰਕੇ ਜ਼ਰੂਰ ਵੇਖ ਲਿਓ। ਆਪਾਂ ਨੇ ਸਾਰਿਆਂ 'ਚ ਹੀ ਪਾਉਣਾ ਵਾ, ਲਿਆਂਦਾ ਵਾ। ਇਹਦਾ ਰਿਜ਼ਲਟ ਇੰਨਾ ਹੁੰਦਾ ਨਾ, ਮੱਕੀ ਏਡੇ ਟੌਪ ਦੀ ਭੱਜੀ ਆਉਂਦੀ ਏ। ਪਮਾਨਾ ਚੱਕ ਥੱਲਿਓਂ। ਤੇ ਐ ਰਿਜ਼ਲਟ ਇਹਦਾ ਇੱਕ ਨੰਬਰ ਦਾ ਆਉਂਦਾ। ਤੇ ਦਵਾਈ ਜਿਹੜੀ ਏ, ਆਹ ਦਵਾਈ 25 ml ਲਾਉਣੀ ਏ ਇੱਕ ਨੂੰ, ਚੈੱਕ ਕਰ ਲਓ।
ਔਨਡਰੈਕਸ ਸੁਪਰ।
ਸੁਪਰ। ਤੇ ਲਾਉਣੀ 25 ml ਲਾ ਕੇ ਪੱਲੀ ਤੇ ਲਾਈ ਜਾਣੀ, ਥੈਲੀ ਥੈਲੀ ਨੂੰ ਲਾ ਕੇ ਤੇ ਐਨ ਕਰ ਦੇਣਾ ਵਾ ਤੇ ਨਜ਼ਾਰੇ ਜਾਣੇ ਵੱਜ। ਤੇ ਇਹ ਕਿਉਂਕਿ ਸਹੀ ਸਲਾਹ ਦੇਣੀ, ਇਹ ਜ਼ਰੂਰ ਇੱਕ ਪੈਕਟ ਪਾ ਕੇ ਆਪਣੇ ਨਾ ਕਿੱਲੇ 2 ਕਿੱਲੇ ਚ ਜਮੌਸ ਜਿਹਨੇ ਜ਼ਿਆਦੀ ਬੀਜਣੀ, ਬੀਜ ਕੇ ਵੇਖ ਲਓ। ਇੱਕ ਪੈਕਟ ਦਾ ਕੋਈ ਐਡਾ ਰੇਟ ਨਹੀਂ ਜ਼ਿਆਦਾ ਹੈਗਾ ਇਹਦਾ, 300-400 ਰੁਪਏ ਦੇ ਆਉਂਦਾ ਵਾ। ਉੱਤੇ ਇਹਦਾ ਹੈਗਾ ਵਾ ਰੇਟ 510 ਵਾ, 510 ਵਾ ਤੇ ਆਪਾਂ ਨੂੰ 400 ਦਾ ਮਿਲ ਜਾਣਾ ਵਾ, 400 ਦਾ ਦੇ ਦੇਣਾ ਉਹਨਾਂ ਨੇ। ਇਹ ਜ਼ਰੂਰ ਲੈ ਕੇ ਕਰਿਓ, ਠੀਕ ਆ ਜੀ।
ਇੰਨੀ ਇੰਨੀ ਦੂਰ ਤੇ ਦਾਣਾ ਕੇਰਦੀ ਹੈ ਮਸ਼ੀਨ, ਇਹ ਗ੍ਰੈਮੇ ਦੀ ਹੈ ਮਸ਼ੀਨ, ਵਧੀਆ ਵਾ। ਤੇ ਬਾਕੀ ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਵੀ ਮੱਕੀ 'ਚ ਸੱਚੀ ਦੱਸਿਓ ਸਾਰੇ ਜਣੇ, ਮਿਹਨਤ ਕਿੰਨੀ ਆਉਂਦੀ ਕਿ ਨਹੀਂ ਆਉਂਦੀ? ਸਾਡੇ ਹਿਸਾਬ ਨਾਲ ਤਾਂ ਮੱਕੀ 'ਚ ਬਹੁਤ ਮਿਹਨਤ ਆਉਂਦੀ ਹੈ। ਇੱਧਰ ਦੇਖੋ, ਦੋ ਸਾਡੇ ਬੰਦੇ ਆ ਚੁੰਬੜੇ ਨੇ, ਇੱਕ ਸਾਡਾ ਬੰਦਾ ਇੱਧਰ ਲੱਗਾ ਵਾ ਤੇ ਮੈਂ ਆਪ ਵੀ ਕਹੀ ਆ ਰੱਖ ਕੇ ਆਇਆ ਵਾਂ। ਆਹ ਦੇਖੋ, ਠੀਕ ਹੈ ਨਾ, ਕਰੇ ਝੂਠ ਮਾਰਦਾ। ਤੇ ਚਲੋ, ਆਹ ਆਪਣੀ ਗੰਨੇ ਵਾਲੀ ਕਣਕ ਆ, ਇਹਦੇ ਵਿੱਚ ਤਕਰੀਬਨ ਗੰਨਾ ਆਪਣਾ ਨਿਕਲ ਪਿਆ ਵਾ। ਦੇਖਦੇ ਆ ਆਪਾਂ ਅੱਜ ਗੰਨਾ ਜੰਮਣਾ ਚਾਲੂ ਹੋ ਗਿਆ ਕਿ ਨਹੀਂ ਹੋ ਗਿਆ, ਤੁਹਾਨੂੰ ਦਿਖਾਉਂਦੇ ਆ। ਲੋ ਮਿੱਤਰੋ, ਗੰਨਾ ਵੀ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਜੀ ਨਾਲ ਨਿਕਲਣਾ ਚਾਲੂ ਹੋ ਪਿਆ। ਆਹ ਦੇਖੋ, ਇਦਾਂ ਸੂਲਾਂ ਜਿਹੀਆਂ ਕੱਢਣ ਲੱਗ ਪਿਆ। ਦੇਖੋ, ਗੰਨਾ ਬਹੁਤ ਸੋਹਣਾ ਜੰਮਣ ਲੱਗ ਪਿਆ ਵਾ। ਇੱਧਰ ਤੋੜ ਹੀ ਲੈਣਾ ਚ। ਆਹ ਦੇਖੋ, ਇਦਾਂ ਜੰਮਣ ਲੱਗ ਪਿਆ ਵਾ, ਬਹੁਤ ਸੋਹਣਾ ਜੰਮਣ ਲੱਗ ਪਿਆ ਗੰਨਾ। ਕਣਕ ਆਪਣੀ ਬਸ ਹੁਣ ਨਸੇਰੇ ਤੇ ਆ ਗਈ ਹੈ। ਗੰਨਾ ਦੋ ਫਸਲਾਂ ਹੋ ਜਾਂਦੀਆਂ ਵਧੀਆ ਆਰਾਮ ਨਾਲ। ਜਿੱਦਾਂ ਹੁਣ ਇਹਨਾਂ ਵਿੱਚ ਵੀ ਇੱਥੇ ਆ ਨਿਕਲਣਾ, ਦੇਖੋ ਨਿਕਲਣਾ ਚਾਲੂ ਹੋ ਗਿਆ। ਜਰਾ ਇਹ ਕਿ ਇਹਨੂੰ ਮੌਕੇ ਤੇ ਟਾਈਮ ਨਾਲ ਹੀ ਵੱਢ ਕੇ ਟਾਈਮ ਨਾਲ ਹੀ ਸਾਂਭਣਾ ਪੈਣਾ। ਆਹ ਬੰਦਾ ਸਾਡਾ ਹੀ ਆ ਜਿਹੜਾ, ਬਸ ਇਹ ਥੱਕਿਆ ਹੀ ਰਹਿੰਦਾ ਜਦੋਂ ਵੇਖ ਲਓ ਇਹਨੂੰ, ਇਹਦੇ ਪਸੀਨਾ ਵੇਖ ਲਓ, ਟਿੰਡ ਤੇ ਪਸੀਨਾ ਆਇਆ ਹੀ ਰਹਿੰਦਾ ਇਹ। ਆਹ ਵੇਖ ਲਾ ਇਹਨੂੰ, ਲਾਡੀ ਆ, ਤੇ ਇਹਦਾ ਹਾਲ ਵੇਖ ਲਓ। ਬਾਪੂ ਨਾ ਕਰੇ ਕੰਮ ਤੇ ਤੂੰ ਤੇ ਨਹੀਂ ਕਰ ਸਕਦਾ ਮੇਰੇ ਵਾਂਗ।
ਸਹੀ ਗੱਲ ਆ।
ਹੈਂ?
ਤੇ ਉਹ ਸਪਰੇਅ ਕਰਨੀ ਮੜੇ ਕੋਈ ਪਾਣੀ ਪੂਣੀ ਲਾ ਕੇ।
ਕਹਿੰਦੇ ਤੇ ਹੈਗੇ ਸਾਰੇ 2 ਦਿਨ ਹੀ ਆ ਮੀਂਹ ਬਸ, 2 ਦਿਨਾਂ ਬਾਅਦ ਲਾ ਦਾਂਗੇ ਪਾਣੀ, 2 ਦਿਨਾਂ ਬਾਅਦ ਪਾਣੀ ਲਾ ਦਿਆਂਗੇ ਤੇ ਕੰਮ ਸੈੱਟ। ਲਓ ਜੀ, ਆਪਣੀ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਤੇ ਮੇਰੇ ਆਏ ਨਵੇਂ ਵੀਰ ਆਏ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਡਾ ਆਪਣਾ ਚੈਨਲ ਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਕਿਸੇ ਆਪਾਂ ਅਗਲੀ ਵੀਡੀਓ 'ਚ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ।